ਖੋ ਬੈਰੀਕੇਡਿੰਗ ਹੀ ਖੋਲ੍ਹਣੀ ਹੈ, ਬੈਰੀਕੇਡਿੰਗ ਖੋਲ੍ਹ ਕੇ ਤੁਸੀਂ ਲਾਂਘਾ ਕਰ ਦੇਣਾ, ਪਰ ਇਹ ਥੋੜ੍ਹੀ ਹੈ ਉਹ ਕਹਿ ਰਿਹਾ ਕਿ ਆਪਦੀ ਸੁਰੱਖਿਆ ਹਟਾ ਲਓ।
ਚਾਹੀਦਾ ਲੋਕਾਂ ਤੋਂ। ਜੀ,
ਸੀ ਸੀਐਮ ਹਾਊਸ ਦੀ ਸੁਰੱਖਿਆ ਨਾਲ ਥੋੜ੍ਹੀ ਸਮਝੌਤਾ ਕੀਤਾ ਜਾ ਸਕਦਾ ਹੈ।
ਇਹ ਵੀ ਨਹੀਂ ਕਹਿ ਰਹੇ ਜੀ।
ਉਹ ਤੇ ਆਪਾਂ ਵੀ ਕਹਾਂਗੇ ਕਿ ਮਾਨ ਸਾਹਿਬ ਦੀ ਸਿਕਿਉਰਿਟੀ ਨਾਲ ਕੋਈ ਸਮਝੌਤਾ ਨਾ ਕਰਿਓ, ਮੂਸੇ ਵਾਲੇ ਦੀ ਸਿਕਿਉਰਿਟੀ ਨਾਲ ਤਾਂ ਹੁਣ ਤੁਸੀਂ ਜੋ ਕਰਨਾ ਸੀ ਸੋ ਕਰ ਦਿੱਤਾ।
ਜੀ।
ਤਾਂ ਇਹ ਜਿਹੜੀ ਗੱਲ ਹੈ, ਹੁਣ ਜਾਂ ਤਾਂ ਤੁਸੀਂ ਦੇਖੋ ਇੱਥੋਂ ਯੂ ਟਰਨ ਮਾਰਨਗੇ ਇਹ, ਤੇ ਜਾਂ ਸਿਆਸੀ ਤੌਰ ਤੇ ਬਹੁਤ ਫਸ ਜਾਣਗੇ। ਆ ਮੈਂ ਦੇਖ ਰਿਹਾ ਸੀਗਾ ਅੱਜ ਜਿਵੇਂ ਤੁਸੀਂ ਆਨਲਾਈਨ ਕੀਤਾ ਦਿਖਣਾ ਸ਼ੁਰੂ ਹੋਇਆ, ਤਿਵੇਂ ਨਾਲ ਦੀ ਨਾਲ ਇੱਕ ਲਾਈਵ ਲੀਡਰ ਨੇ ਵੀ ਕਰ ਦਿੱਤਾ, ਇੱਕ ਲੀਡਰ ਨੇ ਵੀ, ਵੱਡੇ ਲੀਡਰ ਨੇ ਵੀ ਲਾਈਵ ਕਰ ਦਿੱਤਾ ਇਸ ਚੀਜ਼ ਨੂੰ ਲੈ ਕੇ।
ਜੀ, ਵੱਡੇ ਲੀਡਰ ਨੇ ਖਾਸ ਕਰ ਜੀ।
ਤਾਂ ਇਹ ਤੁਸੀਂ ਦੇਖਿਓ ਕਿ ਹੁਣ ਹਰੇਕ ਪਾਰਟੀ ਦਾ ਲੀਡਰ ਇਹ ਮੁੱਦਾ ਚੁੱਕੇਗਾ, ਕਾਂਗਰਸੀ ਤੇ ਕਤਈ ਵੀ ਪਿੱਛੇ ਨਹੀਂ ਹਟਣਗੇ।
ਜੀ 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 ਇੱਧਰਲੇ ਪਾਸੇ ਸਹਿਜੋਤ ਕੌਰ ਸੀ, ਉਹ ਵੀ ਕਹਿੰਦੇ ਸੀ ਭੈਣ ਜੀ, ਕਹਿੰਦੇ ਕਿ ਬਾਈ ਪੰਜਾਬੀ ਮੀਡੀਆ ਦੇ ਵਿੱਚ ਇਹ ਖਬਰ ਆ ਜਿਹੜੀ ਉਹ ਜਾਣੀ ਚਾਹੀਦੀ ਸੀ, ਬਟ ਜਾਈ ਨਹੀਂ, ਪਹੁੰਚੀ ਨਹੀਂ ਹਲੇ।
ਪੰਜਾਬੀ ਪੰਜਾਬੀ ਮੀਡੀਆ ਦੇ ਵਿੱਚ ਹਜ਼ੂਰ ਦੇਖੋ, ਤਾਂ ਹੀ ਕਹਿੰਦੇ ਆ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ ਯਾਰ, ਜੋ ਮਤਲਬ ਕਿ ਤੁਹਾਡੇ ਹੱਕ ਦੀ ਜਾਂ ਤੁਹਾਡੇ ਲੋਕਾਂ ਦੀ ਗੱਲ ਕਰਦੇ ਆ। ਅਸੀਂ ਆਪਣੇ ਆਪ ਨੂੰ ਨਹੀਂ ਕਹਿ ਰਹੇ, ਜੇ ਤੁਸੀਂ ਸਾਨੂੰ ਉਸ ਸ਼੍ਰੇਣੀ 'ਚ ਰੱਖ ਲਓ ਤਾਂ ਬਿਹਤਰ ਆ, ਜਾਂ ਕਹਿ ਲਓ ਕਿ ਧੰਨਵਾਦ ਆ, ਜੇ ਨਹੀਂ ਤਾਂ ਤਦ ਵੀ ਕੋਈ ਗੱਲ ਨਹੀਂ ਆ ਕਿ ਉਹਨਾਂ ਲੋਕਾਂ ਨੂੰ ਸਪੋਰਟ ਕਰੋ ਜਿਹੜੇ ਹਟਵੀਂ ਗੱਲ ਕਰਦੇ ਆ, ਲੋਕ ਪੱਖੀ ਗੱਲ ਕਰਦੇ ਆ। ਪਰ ਤੁਸੀਂ ਜਾ ਕੇ ਵੇਖਿਓ ਸਾਡੇ ਵਰਗਿਆਂ ਦਾ ਜਾਂ ਜਿਹੜੇ ਸਾਡੇ ਵਰਗੇ ਹੋਰ ਸਾਡੇ ਵੀਰ ਆ, ਉਹਨਾਂ ਦਾ ਟ੍ਰੈਫਿਕ ਦੇਖੋ ਪੇਜਾਂ ਦਾ ਤੇ ਜਾ ਕੇ ਦੂਜਿਆਂ ਦਾ ਦੇਖੋ, ਜਿਹੜੇ ਥਰਡ ਪਾਰਟੀ ਕੰਟੈਂਟ ਚੱਕ ਕੇ ਪਾਈ ਜਾਂਦੇ ਆ। ਕਿਤੇ ਉਹਦੀ ਉੱਤਰਾਖੰਡ ਦੀ ਪੁਰਾਣੀ ਵੀਡੀਓ ਹੁੰਦੀ ਆ, ਹਾਏ ਓਏ ਰੱਬਾ ਆਹ ਕੀ ਹੋ ਗਿਆ, ਥੱਲੇ ਜਾ ਕੇ ਦੇਖੋ ਵਾਹਿਗੁਰੂ ਵਾਹਿਗੁਰੂ ਲਿਖਣ ਵਾਲੇ ਕਿੰਨੇ ਨੇ।
ਤੇ ਥੱਲੇ
ਤਾਂ ਉਹ ਉਹ ਤੁਹਾਡਾ ਵਾਹਿਗੁਰੂ ਵਾਹਿਗੁਰੂ ਉਹਨਾਂ ਨੂੰ ਕਲਿੱਕ ਹੈ ਇੱਕ, ਉਹਨਾਂ ਵਾਸਤੇ ਉਹ ਪੈਸਾ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਮੀਡੀਆ 'ਚ ਜਿਹੜੀ ਮੀਡੀਆ ਦੀ ਤੁਸੀਂ ਦੇਖੋ ਕਿ ਚਲਾਕੀ ਮੀਡੀਆ ਨੇ ਕੀ ਚਲਾਇਆ ਕਿ ਚੀਫ ਮਿਨਿਸਟਰ ਦੇ ਰਿਹਾਇਸ਼ ਦੇ ਬਾਹਰਲੀ ਜਿਹੜੀ ਸੜਕ ਆ ਉਹਨੂੰ ਖੋਲ੍ਹਣ ਦੇ ਹੁਕਮ ਤੇ ਸਟੇ ਲੱਗਾ। ਉਲਟਾ ਪੰਜਾਬ ਸਰਕਾਰ ਨੂੰ ਉਹਦੇ 'ਚ ਇੱਕ ਸਿਕੰਦਰ ਦੀ ਤਰ੍ਹਾਂ ਜੇਤੂ ਦਿਖਾ ਦਿੱਤਾ ਗਿਆ ਕਿ ਸਰਕਾਰ ਜਿੱਤ ਗਈ ਆ, ਪਰ ਸਰਕਾਰ ਇੱਕ ਸਟੇ ਤੇ ਜਿੱਤ ਗਈ ਆ, ਪਰ ਸਰਕਾਰ ਸਿਕਿਉਰਿਟੀ ਜਿਹੜੀ ਮੂਸੇ ਵਾਲੇ ਦੀ ਹਟਾਈ ਗਈ ਉਹਦੇ ਤੇ ਅੱਜ ਹਾਰ ਗਈ ਆ।
ਜੀ। ਜੀ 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 ਜੱਟਵਾੜੇ ਕਹਿੰਦੇ ਪਏ ਜੀ ਮਾਨ ਸਾਹਿਬ ਦੀ ਪਹਿਲੀ ਸਿਕਿਉਰਿਟੀ ਕਹਿੰਦੇ ਕਿ ਪਹਿਲਾਂ ਕਿਹੜਾ ਥੋੜੀ ਹੈ ਜੀ, ਕਹਿੰਦੇ ਕਿ ਜਿਹੜੀ ਹੋਰ ਚਾਹੀਦੀ ਆ।
ਨਾਲੇ ਉਹ ਮੈਂ ਉਹ ਸਾਰੀ ਦੇਖੀ ਆ ਸੀ ਐਮ ਰਿਹਾਇਸ਼ ਅਸੀਂ ਦੇਖੀ ਹੈ, ਤੇ ਇੱਕ ਵਾਰੀ ਮੈਂ ਕਹਿ ਲਓ ਕਿ ਗਲਤੀ ਕਰ ਬੈਠਾ, ਉੱਥੇ ਗਏ ਚਲਾ ਗਿਆ। ਤਾਂ ਗੱਲ ਇਹ ਆ ਕਿ ਉਹ ਹਟਵੀਂ ਆ,
ਹਟਵੀਂ ਉਹਦੇ ਵਿਚਾਲੇ ਜੇ ਤੁਸੀਂ ਕਹ ਲਓ ਕਿ ਛੋਟੀ ਜਿਹੀ ਪਾਰਕ ਵੀ ਆ, ਮਤਲਬ ਜਿਹਦੇ ਹਾਂ
ਹਾਂਜੀ ਹਟਵੀਂ ਆ ਉਹ ਸੜਕ, ਇਹ ਨਹੀਂ ਹੈਗਾ ਕਿ ਉਹ ਡਿਉੜੀ ਦੇ ਵਿੱਚੋਂ ਐ ਗੁਜ਼ਰਦੀ ਆ ਕਿਸੇ ਦੇ, ਸੜਕ ਹਟਵੀਂ ਆ।
ਜੀ
ਸੀਐਮ ਦੀ ਰਿਹਾਇਸ਼ ਨੂੰ ਅੰਦਰ ਜਾਣ ਲੱਗਿਆਂ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੇ ਗਲਿਆਰੇ ਚੋਂ ਗੁਜ਼ਰਨਾ ਪੈਂਦਾ।
ਐ ਨਹੀਂ ਹੈਗਾ ਕਿ ਤੁਸੀਂ ਸਿੱਧੇ ਹੀ ਐ ਟੱਪ ਜਾਓਗੇ। ਇੱਕ ਬਹੁਤ ਤਗੜਾ ਸਿਕਿਉਰਿਟੀ ਦਾ ਗਲਿਆਰਾ ਬਣਿਆ ਹੋਇਆ ਹੈ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ।
ਮੈਂ ਜ਼ਿਆਦਾ ਉਂਗਲਾਂ ਜੀਆਂ ਨਾ ਘੁਮਾਵਾਂ, ਕਿਤੇ ਮਾਨ ਸਾਹਿਬ ਮੇਰੇ ਤੇ ਮੁਕੱਦਮਾ ਕਰ ਦੇਣ ਕਿ ਤੂੰ ਤੇ ਨਕਸ਼ਾ ਦੱਸੀ ਜਾਂਦਾ ਸੀਗਾ ਮੇਰੇ ਘਰ ਦਾ।
ਬਸ ਨਹੀਂ, ਦੱਸਣ ਦੀ ਲੋੜ ਹੀ ਨਹੀਂ ਉੱਥੇ। ਜਦੋਂ ਚੰਨੀ ਸਾਹਿਬ ਹੁੰਦੇ ਸੀਗੇ ਮੁੱਖ ਮੰਤਰੀ, ਉਸ ਵੇਲੇ ਲੋਕਾਂ ਨੂੰ ਫੋਟੋਆਂ ਹੀ ਕਰਾ ਲੈਂਦੇ ਸੀ, ਲੋਕਾਂ ਨੂੰ ਐਂ ਹੋ ਗਿਆ ਚੰਨੀ ਸਾਹਿਬ ਇਦਾਂ ਹੀ ਮਿਲਦੇ ਰਹਿੰਦੇ।
ਹਾਂਜੀ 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 ਜੀ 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 ਜੀ।
ਉੱਥੇ ਬਾਹਰ ਤੰਬੂ ਲੱਗ ਗਿਆ ਸੀ ਪੱਕਾ, ਕਹਿੰਦੇ ਕਿ ਜੀ ਆਓ ਚੰਨੀ ਸਾਹਿਬ ਨੂੰ ਮਿਲਣਾ ਤਾਂ ਇੱਥੇ ਹੀ ਰਵਾਂਗੇ ਜੀ।
ਆ ਇੱਕ ਕਮੈਂਟ ਵੀ ਕਰ ਰਹੇ ਆ ਕੋਈ ਦੁਸਾਂਝਾ ਵਾਲੇ, ਉਹ ਕਹਿ ਰਹੇ ਆ ਕਿ ਇੱਕ ਸੌ ਪੰਜਾਹ ਫੁੱਟ ਪਿੱਛੇ ਆ ਤੇ ਸੀਐਮ ਦੀ ਜਿਹੜੀ ਰਹਿائش ਆ ਉਹ ਵੀ ਉਹ ਜਿਹੜੀ ਰਹਿائش ਸ਼ੁਰੂ ਹੁੰਦੀ ਉਹ ਤੋਂ ਵੀ ਕਈ ਕਹਿ ਲਓ ਕਿ ਕਈ ਮੀਟਰ ਗਾਂਹ ਜਾ ਕੇ ਸ਼ੁਰੂ ਹੁੰਦੀ ਹੈ।
ਜੀ
ਉਹ ਗਲਿਆਰਾ ਮੈਂ ਤੁਹਾਨੂੰ ਦੱਸੀ ਨਾ ਕਿ ਉੱਥੇ ਬੈਠ ਮੀਟਿੰਗ ਹਾਲ ਵਗੈਰਾ ਜੋ ਆ ਉਹ ਬਾਹਰਲੇ ਪਾਸੇ ਆ ਜਾਂਦੇ ਆ।
ਹਾਂ, ਅੱਗੇ ਕਿਉਂਕਿ ਹਾਂ ਜੀ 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 ਜੀ
ਬਹੁਤ ਸਿਕਿਉਰਿਟੀ ਆ। ਆਪਣੇ ਵਰਗਾ ਤਾਂ ਜਦੋਂ ਵਿੱਚ ਵੜਦਾ ਹੈ ਨਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਦੁਨੀਆ 'ਚ ਆ ਗਿਆ ਮੈਂ ਯਾਰ, ਕਿੱਧਰ ਨੂੰ ਆ ਗਿਆ।
ਹਾਂ, ਬਿਲਕੁਲ ਬਿਲਕੁਲ ਜੀ। ਬਲਵਿੰਦਰ ਜੀ ਕਹਿੰਦੇ ਪਏ ਸੀ ਇਹਨਾਂ ਨੇ ਸਿਕਿਉਰਿਟੀ ਵਾਲੀ ਖਬਰ ਨੂੰ ਬਹੁਤ ਜ਼ਿਆਦਾ ਕਹਿੰਦੇ ਕਿ ਬਾਈ ਉਹ ਕੀਤਾ ਸੀਗਾ, ਪ੍ਰਮੋਟ ਕੀਤਾ ਸੀਗਾ ਉਸ ਵੇਲੇ। ਹਾਂਜੀ ਹਾਂਜੀ, ਇੱਕ ਵੀਰ ਉੱਪਰ ਸੀਗੇ, ਹੋਰ ਕਹਿੰਦੇ ਪਏ ਸੀਗੇ ਬਈ ਅਸੀਂ ਤਾਂ ਵੈਸੇ ਪਹਿਲਾਂ ਵੀ ਨਾਮ ਲਿਆ, ਤਾਂ ਸ਼ਾਇਦ ਮੈਨੂੰ ਲੱਗਦਾ ਤੁਸੀਂ ਕਿਤੇ ਪ੍ਰੋਗਰਾਮ ਨਹੀਂ ਸੁਣਿਆ ਹੋਣਾ, ਉੱਪਰਲੇ ਪਾਸੇ ਸੀ ਕਨਵਲ ਜੀ, ਉਹ ਕਹਿੰਦੇ ਸੀ ਕਿ ਬਾਈ ਤੁਸੀਂ ਵੀ ਨਹੀਂ ਨਾਮ ਨਹੀਂ ਲੈਂਦੇ ਹੈਗੇ। ਅਸੀਂ ਪੰਨੂ ਸਾਹਿਬ ਦਾ ਨਾਮ ਲਿਆ ਹੋਇਆ ਪਹਿਲਾਂ, ਪੰਨੂ ਸਾਹਿਬ ਦਾ ਜ਼ਿਕਰ ਹੋਇਆ ਕਿੰਨੀਆਂ ਖਬਰਾਂ ਦੇ ਵਿੱਚ ਹੋਇਆਗਾ, ਤਾਂ ਵਾਧੂ ਵਾਰੀ ਹੋਇਆਗਾ, ਉਹ ਤਾਂ ਇੱਕ ਵਾਰੀ ਥੋੜਾ ਹੋਇਆ, ਛੱਤੀ ਵਾਰੀ ਹੋਇਆਗਾ।
ਕਿਹਦਾ ਜੀ? ਹਾਂ ਜੀ ਬਿਲਕੁਲ, ਵਾਧੂ ਵਾਰੀ ਵਾਧੂ ਵਾਰੀ ਹੋਇਆ, ਛੱਤੀ ਵਾਰੀ ਹੋਇਆ।
ਜੀ
ਹੁਣ ਤੁਸੀਂ ਸੈਂਤੀਵੀਂ ਵਾਰ ਫੇਰ ਕਰ ਦਿੱਤਾ, ਸੈਂਤੀਵੀਂ ਵਾਰ ਫੇਰ ਕਰ ਦਿੱਤਾ।
ਜੀ
ਅਰੇ ਹਜ਼ੂਰ, ਅਸੀਂ ਤੇ ਰਿਪਲਾਈ ਵੀ ਦਿੱਤਾ ਹੋਇਆ ਉਹਨਾਂ ਦੀ ਵੀਡੀਓ ਦਾ, ਕਿੱਥੇ ਤੁਰੇ ਫਿਰਦੇ ਹੋ ਤੁਸੀਂ?
ਜੀ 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 ਗੁਰਵਿੰਦਰ,
ਜੋ ਉਹਨਾਂ ਨੇ ਸਰਕਾਰ ਦੇ ਹੱਕ 'ਚ ਵੀਡੀਓ ਪਾਈ ਸੀ, ਅਸੀਂ ਉਹਦਾ ਰਿਪਲਾਈ ਵੀ ਕੀਤਾ ਸੀਗਾ, ਨੁਕਤਾ ਦਰ ਨੁਕਤਾ ਸਾਰ ਤੋ ਇਹਨਾਂ ਦਾ ਪਤਾ ਕੀ ਹੈ, ਚਲੋ ਕੋਈ ਗੱਲ ਨਹੀਂ ਹੈ, ਆਪਾਂ ਕੋਈ ਉਹ ਨਹੀਂ ਹੈਗਾ ਕਿ ਇਹ ਹੁੰਦਾ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਹੁੰਦਾ ਨਾ, ਜਿਹੜਾ ਸੁਣ ਰਿਹਾ ਹੁੰਦਾ ਉਹਨੂੰ ਇਉਂ ਲੱਗਦਾ ਕਿ ਯਾਰ ਇਹ ਤਿੰਨ ਸੌ ਚੌਂਹਠ ਦਿਨ ਨਾ ਜਿਹੜੇ ਇਹ ਮੱਖੀਆਂ ਮਾਰ ਕੇ ਮੁੜ ਜਾਂਦੇ ਆ, ਅੱਜ ਤਿੰਨ ਸੌ ਪੈਂਹਠਵੇਂ ਦਿਨ ਆਇਆ ਤਾਂ ਇਹਨਾਂ ਨੇ ਆਹ ਗੱਲ ਕਿਉਂ ਨਹੀਂ ਕਹੀ?
ਹਾਂ ਬਸ ਜੀ, ਬਸ ਇਹ ਕਿ ਸੁਣਿਆ ਨਹੀਂ ਤਾਂ ਉਹ ਗੱਲ ਵੱਖਰੀ, ਤੁਹਾਡਾ ਕਸੂਰ ਆ।
ਨਾ ਹੁਣ ਲੈ ਦਿੱਤਾ, ਜਿਹੜਾ ਮੈਡਲ ਭੇਜਣਾ ਮਾਨ ਸਾਹਿਬ ਨੂੰ ਭੇਜ ਦਿਓ।
ਜੀ ਜੀ, ਹੋਰ ਕੀ ਹੈ ਇੱਧਰਲੇ ਪਾਸੇ, ਚਲੋ ਕੋਈ ਗੱਲ ਨਹੀਂ। ਇੱਧਰਲੇ ਪਾਸਿਓਂ ਗੁਰਵਿੰਦਰ ਜੀ ਆ, ਉਹ ਕਹਿੰਦੇ ਸੀ ਕਿ ਮਾਨ ਸਾਹਿਬ ਨੂੰ ਬੰਕਰ ਬਣਾ ਕੇ ਰਹਿਣਾ ਚਾਹੀਦਾ ਜੀ, ਕਹਿੰਦੇ ਕਿ
ਨਹੀਂ, ਇਹ ਤੇ ਬਿਲਕੁਲ ਇਹ ਤੇ ਬੜੀ ਅਜੀਬੋ ਗਰੀਬ ਗੱਲ ਆ ਕਿ ਸੀਐਮ ਜਿਹੜਾ ਹਰਿਆਣੇ ਦਾ ਉਹ ਨਹੀਂ ਡਰ ਰਿਹਾ, ਸਾਡਾ ਪੰਜਾਬ ਦਾ ਸੀਐਮ ਜਿਹੜਾ ਸਭ ਤੋਂ ਕਹਿ ਲਓ ਕਿ ਫੁਕਰਾਪੰਤੀ 'ਚ, ਚੁਟਕਲੇਬਾਜ਼ੀ 'ਚ, ਇਨਕਲਾਬੀ ਨਾਅਰਿਆਂ 'ਚ ਨੰਬਰ ਵਨ ਜਾ ਰਿਹਾ ਹੈ ਪੂਰੇ ਦੇਸ਼ ਦੇ ਵਿੱਚੋਂ, ਉਹ ਡਰ ਰਿਹਾ।
ਜੀ ਜੀ,
ਔਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਇੰਨਾ ਡਰ, ਚਲੋ ਸਿਕਿਉਰਿਟੀ ਹੁੰਦੀ ਆ, ਮਤਲਬ ਕਿ ਸਭ ਗੱਲਾਂ ਹੀ ਨੇ ਤੁਹਾਡੀਆਂ। ਇੱਕ ਸੜਕ ਤੇ ਇੰਨਾ ਰਾਮ ਰੋਲ, ਤੁਸੀਂ ਮੈਨੂੰ ਦੱਸੋ ਕਿ ਕਿਹੜੇ ਪੀੜਤ ਦੇ ਹੱਕ ਦੇ ਵਿੱਚ ਬਈ ਸਰਕਾਰ ਜਿਹੜੀ ਹੈ Supreme Court ਚਲੇ ਜਾਂਦੀ ਹੈ? ਤੁਸੀਂ ਮੈਨੂੰ ਦੱਸੋ ਐਦਾਂ।
ਕਿੱਥੇ ਚੈਲੰਜ ਕੀਤਾ ਅਜੇ ਤੱਕ?
ਨਹੀਂ ਨਹੀਂ, ਫਿਰ ਤੁਸੀਂ ਮੇਰੀ ਗੱਲ ਸੁਣੋ, ਸਿੰਗਲਾ ਨੂੰ ਜ਼ਮਾਨਤ ਮਿਲੀ ਤਾਂ ਤੁਸੀਂ ਕਿਉਂ ਨਹੀਂ ਗਏ ਅਪਰ ਕੋਰਟ ਦੇ ਵਿੱਚ? ਸਿੰਗਲਾ ਨੂੰ ਜ਼ਮਾਨਤ ਮਿਲੀ, ਰਤਨ ਨੂੰ ਜ਼ਮਾਨਤ ਮਿਲੀ, ਜੇ ਉਹ ਵਾਕਿਆ ਤੁਹਾਡੀ ਨਜ਼ਰ ਦੇ ਵਿੱਚ ਗੁਨਾਹਗਾਰ ਨੇ ਤਾਂ ਤੁਸੀਂ ਅਪਰ ਕੋਰਟ 'ਚ ਉਹਨਾਂ ਦੀ ਜ਼ਮਾਨਤ ਨੂੰ ਚੈਲੰਜ ਕੀਤਾ?
ਪੰਜਾਬ ਦੇ ਕਿੰਨੇ ਮਾਮਲੇ ਹੋਰ ਨੇ ਜਿਨ੍ਹਾਂ ਦੇ ਵਿੱਚ ਪੀੜਤ ਧਿਰਾਂ ਆਪ Supreme Court ਜਾਣ ਜੋਗੀਆਂ ਨਹੀਂ। ਸਟੇਟ ਵਰਸਸ ਕੇਸਾਂ ਦੀ ਗੱਲ ਕਰਦਾ ਤਾਂ ਉਹ ਸਟੇਟ ਕਿੰਨੇ ਕੁ ਕੇਸ Supreme Court ਲੈ ਕੇ ਜਾਂਦੀ ਉਹਨਾਂ ਪੀੜਤਾਂ ਦੇ? ਫਰਜ਼ ਕਰੋ ਸੈਸ਼ਨ ਕੋਰਟ ਕਿਸੇ ਦਾ ਕਤਲ ਹੋਇਆ, ਨੌਜਵਾਨ ਮੁੰਡਾ, ਉਹ ਉੱਥੇ ਕੇਸ ਹਾਰ ਗਏ ਆ। ਕਿੰਨੇ ਕੁ ਕੇਸ ਆ ਜਿਹੜੇ ਤੁਸੀਂ ਆਪ ਆਪਣੇ ਖਰਚੇ ਤੇ Supreme Court ਤੱਕ, ਹਾਈ ਕੋਰਟ ਤੱਕ ਲੈ ਕੇ ਜਾਂਦੇ ਹੋ ਅਗਲੇ ਦੇ? ਅਗਲੇ ਕੋਲ ਪੈਸੇ ਨਹੀਂ ਹੁੰਦੇ, ਰੋਕ ਵਿਲਕ ਕੇ ਬੈਠ ਜਾਂਦਾ।
ਜੀ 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 ਇਧਰਲੇ ਪਾਸਿਓਂ ਆਪਣਾ ਹਰਿੰਦਰ ਜੀ ਆ। ਹਾਂਜੀ, ਸੀਐਮ ਸਾਹਿਬ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਗੱਲ ਠੀਕ ਹੈ ਤੁਹਾਡੀ ਜੀ, ਮਿਲਣੀ ਚਾਹੀਦੀ ਹੈ, ਜਿੰਨੀ ਲੋੜ ਆ ਉਨੀ ਮਿਲੇ। ਪਰ ਗੱਲ ਇਹ ਆ ਵੀ ਜਦੋਂ ਦੂਜੇ ਹੁੰਦੇ ਆ ਤਾਂ ਐਟਲੀਸਟ ਦੂਜਿਆਂ ਉੱਤੇ ਤੰਜ ਵੀ ਨਾ ਕਸੇ ਜਾਣ ਕਿ ਬਾਈ ਹੁਣ ਮੁਰਗੀ ਖਾਨੇ ਖੋਲ ਲਓ, ਹੁਣ ਆਹ ਕਰ ਲਓ, ਹੁਣ ਵਾਹ ਕਰ ਲਓ।
ਹਾਂਜੀ, ਉਦੋਂ ਤੇ ਉਦੋਂ ਤੇ ਤੁਸੀਂ ਕਹਿੰਦੇ ਸੀਗੇ ਕਿ ਬਈ ਇਹਨਾਂ ਨੂੰ ਕੀ ਲੋੜ ਆ ਗਨਮੈਨਾਂ ਦੀ, ਕਾਹਦਾ ਡਰ ਆ?
ਕਾਹਦਾ ਡਰ ਹੈ ਇਹਨਾਂ ਨੂੰ? ਜੀ
ਮੁੱਖ ਮੰਤਰੀ ਹੋਣਾ ਚਾਹੀਦਾ ਕਿ ਉਹ ਸਿਲੰਡਰ ਜਿਹੜਾ ਉਹ ਆਪ ਲਾਈਨ 'ਚ ਲੱਗ ਕੇ ਲਵੇ। ਤੇ ਹੁਣ ਤੁਸੀਂ ਦੱਸੋ ਵੀ ਕਿਹੜੀ ਲਾਈਨ 'ਚੋਂ, ਕਿਹੜੀ ਏਜੰਸੀ 'ਚੋਂ ਲਿਆਉਣੇ ਹੋ ਸਿਲੰਡਰ ਰੱਖ ਕੇ ਸਿਰ ਦੇ ਉੱਤੇ?
ਜੀ ਜੀ ਜੀ
ਕਦੇ ਫੋਟੋ ਵੀ ਪਾਓ। ਸੋ ਗੱਲਾਂ ਕਰਨੀਆਂ ਪਖੰਡ। ਸਾਡੀ ਪ੍ਰੋਬਲਮ ਪਤਾ ਕੀ ਆ ਕਿ ਅਸੀਂ ਸਮਝਦੇ, ਤੁਸੀਂ ਸਾਨੂੰ ਸਮਝਦੇ ਹੋ ਕਿ ਅਸੀਂ ਇਹਨਾਂ ਦੇ ਦੁਸ਼ਮਣ ਆ। ਅਸੀਂ ਇਹਨਾਂ ਦੇ ਦੁਸ਼ਮਣ ਨਹੀਂ, ਅਸੀਂ ਇਹਨਾਂ ਦੇ ਪਖੰਡਾਂ ਦੇ ਦੁਸ਼ਮਣ ਆ। ਜਿਹੜੇ ਟਕਵੰਜ ਕਰਦੇ ਆ, ਪਖੰਡ ਕਰਦੇ ਆ, ਜੋ ਲੋਕਾਂ ਨੂੰ ਇਹ ਮਗਰ ਲਾਉਣ ਵਾਸਤੇ ਜਿਸ ਤਰ੍ਹਾਂ ਦੀ ਇਹ ਕੋਝੀ ਰਾਜਨੀਤੀ ਕਰਦੇ ਆ, ਅਸੀਂ ਉਹਦੇ ਵਿਰੋਧੀ ਆ। ਸਾਡੀ ਮਾਨ ਸਾਹਿਬ ਨੇ ਕਿਹੜਾ ਕੋਈ ਜ਼ਮੀਨ ਨੱਪੀ ਆ? ਅਸੀਂ ਤੇ ਅੱਜ ਸਲੂਟ ਮਾਰ ਦਈਏ, ਅੱਜ ਇਹਨਾਂ ਦੇ ਪੈਰਾਂ ਨੂੰ ਹੱਥ ਲਾ ਦਈਏ ਤੇ ਹੋ ਸਕਦਾ ਕਿਤੇ ਹੱਥ ਪਵਾ ਦੇਣ ਵੀ ਚਲੋ ਕੁਲਫੀ ਚੂਸੀ ਚੱਲੋ ਤੁਸੀਂ ਵੀ, ਬਥੇਰੇ ਚੂਸੀ ਜਾਂਦੇ ਆ।
ਜੀ। ਕੱਲੇ ਇਹਨਾਂ ਨੂੰ ਨਹੀਂ, ਜਿਹੜੇ ਹੁਣ ਆ ਗਏ ਸੱਤਾ ਭੋਗ ਕੇ ਵਾਪਸ ਆ ਗਏ, ਉਹਨਾਂ ਚੋਂ ਬਥੇਰੇ ਟਕਵੰਜ ਕਰਦੇ, ਉਹਨਾਂ ਨੂੰ ਵੀ ਕਹਿੰਦੇ ਆ ਜੀ।
ਕੋਈ ਗੱਲ ਨਹੀਂ, ਤੁਸੀਂ ਇਹ ਵੀ ਦੇਖ ਲਿਓ। ਹਾਂਜੀ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ।
ਜੀ
ਅਸੀਂ ਜੇ ਰੱਬ ਨੇ ਸਾਹ ਦਿੱਤੇ, ਅਸੀਂ ਤੇ ਇੱਥੇ ਰਹਿਣਾ। ਤਿੰਨ ਤਿੰਨ ਸਰਕਾਰਾਂ ਤੇ ਚਲੇ ਗਈਆਂ।
ਜੀ
ਮੈਨੂੰ ਅੱਗੇ ਰਾਤ ਅਸੀਂ ਗੱਲਾਂ ਕਰਦੇ ਸੀ, ਮੈਂ ਕਿਹਾ ਮੈਂ ਬਾਰਾਂ ਚੌਦਾਂ ਸਾਲ ਹੋ ਗਏ ਮੈਨੂੰ ਇਹਨਾਂ ਦੇ ਵਿੱਚ ਹੀ, ਕੱਲੇ ਕੱਲੇ ਟਰੋਲਰ ਦਾ ਵੀ ਪਤਾ ਆ, ਕੱਲੇ ਕੱਲੇ ਲੀਡਰ ਦਾ ਵੀ ਪਤਾ, ਸਾਰਿਆਂ ਦਾ ਪਤਾ ਕਿ ਕਿੰਨੀ ਕੁ ਮਤਲਬ ਕਿ ਠੀਕ ਹੈ ਨਾ ਵਕਤ ਰੱਖਦੇ ਆ।
ਜੀ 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 ਇਧਰਲੇ ਪਾਸੇ ਦੋ ਕਮੈਂਟ ਆਏ ਸੀਗੇ। ਇੱਕ ਵੀਰ ਦਾ ਉੱਪਰ ਕਮੈਂਟ ਸੀ ਸੈਟ, ਉਹ ਕਹਿੰਦੇ ਕਿ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹ ਸੜਕ ਨੂੰ ਨਾ ਭਾਰਤਮਾਲਾ ਦੇ ਨਾਲ ਜੋੜ ਕੇ ਇੱਥੋਂ ਨਹੀਂ ਕਹਿੰਦੇ ਕਿ ਪੁਲ ਹੀ ਬਣਾ ਦਿਓ, ਪੱਕਾ ਕੰਮ ਹੀ ਕਰ ਦਿਓ, ਕਹਿੰਦੇ ਕਿ ਇੱਧਰ।
ਨਹੀਂ, ਉਹ ਸਾਰੀ ਨਹੀਂ ਹੋ ਸਕਦੀ ਚੰਡੀਗੜ੍ਹ ਦੇ ਵਿੱਚ ਨਾ।
ਜੀ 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 ਕੁਲਮੀਤ ਜੀ ਕਹਿੰਦੇ ਪਏ ਆ, ਕਹਿੰਦੇ ਕਿ ਜੀ ਐਂ ਕਰੋ, ਕਹਿੰਦੇ ਕਿ ਸੈਂਟਰ ਵਾਲਿਆਂ ਨੇ ਕਹਿੰਦੇ ਕਿ ਬਈ ਇਹਨਾਂ ਤੋਂ ਚੰਡੀਗੜ੍ਹ ਹੀ ਖੋਹ ਲੈਣਾ, ਕੱਲੀ ਸੜਕ ਦਾ ਕੀ ਕਰਨਗੇ ਇਹ, ਕਹਿੰਦੇ ਕਿ ਬਈ।
ਚੰਡੀਗੜ੍ਹ ਦਾ ਤਾਂ ਮਾਸਟਰ ਪਲਾਨ ਹੁੰਦਾ ਹੈ ਨਾ। ਪਰ ਆ ਕੋਈ ਗੱਲ ਨਹੀਂ, ਇਹਨਾਂ ਨੇ ਸਿਸਵਾਂ ਵਾਂਗੂ ਉਰਾਂ ਆ ਕੇ ਪਹਾੜਾਂ ਜਿਹਾਂ 'ਚ ਫੇਰ ਕਿਤੇ ਬਣਾ ਲੈਣੀ ਆ। ਏਰੀਆ ਬਹੁਤ ਸੋਹਣਾ ਆ।
ਜੀ
ਮੈਂ ਤਾਂ ਇੱਕ ਮੇਰਾ ਦੋਸਤ ਲੈ ਕੇ ਗਿਆ ਉੱਥੇ ਮੈਨੂੰ ਸਿਸਵਾਂ ਵਾਲੀ ਸਾਈਡ ਤੇ, ਤੇ ਮੈਂ ਤਾਂ ਦੇਖ ਕੇ ਮੈਂ ਮੈਂ ਕਿਹਾ ਤਾਂ ਹੀ ਇਹਨਾਂ ਨੇ ਸਿਸਵਾਂ ਫਰ ਮੈਨੂੰ ਮੈਂ ਕਿਹਾ ਯਾਰ ਸਿਸਵਾਂ 'ਚ ਜਾ ਕੇ ਉੱਥੇ ਕੀ ਇਹਨੇ ਪਾਉਣਾ ਪਾਇਆ। ਤੋ ਜਦੋਂ ਦੇਖਿਆ ਉੱਥੋਂ ਦੀ ਸੁੰਦਰਤਾ ਦੇਖੀ ਤਾਂ ਉੱਦਾਂ ਹੀ ਹੈ, ਜੇ ਉੱਥੇ ਕੱਢੇ ਗਏ ਇਹਨਾਂ ਨੇ ਚੰਡੀਗੜ੍ਹ ਲਈ ਲੜਨਾ ਥੋੜ੍ਹੀ ਆ। ਇਹ ਆ ਕੇ ਲੋਕਾਂ ਦੇ ਪੈਸੇ ਨਾਲ ਉਹਨਾਂ ਸਿਸਵਾਂ ਵਾਲੇ ਸਾਈਡ ਤੇ ਕਿਤੇ ਨਾ ਕਿਤੇ ਹੋਰ ਉੱਥੇ ਵਿੱਚ ਇਹ ਫਸ ਜਾਣਗੇ ਆ ਕੇ, ਸੀਐਮ ਦੀ ਰਿਹਾਇਸ਼ ਉੱਥੇ ਆ ਜਾਏਗੀ।
ਇਹ ਵੀ ਗੱਲ ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਜਿੱਥੇ ਫਸਣਾ ਫਸਾਉਣਾ ਉਹ ਦੇਖੀ ਜਾਏਗੀ ਮਿੰਟੂ ਜੀ।